ਸਰਕਾਰ ਵੱਲੋਂ ਸਾਡੀ ਇਹੀ ਅਪੀਲ ਹੈ ਕਿ ਬੱਸਾਂ ਹੋਰ ਲਾਗੂ ਕੀਤੀਆਂ ਜਾਣ, ਨਾਲੇ ਆਧਾਰ ਕਾਰਡ ਬੰਦ ਕੀਤੇ ਜਾਣ।
ਪਰ ਤੁਸੀਂ ਪੇਪਰ ਵੀ ਰੱਖ ਲਿਆ ਚੰਡੀਗੜ੍ਹ ਨੂੰ, ਤੇ ਸਾਡੇ ਹੈਂਡੀਕੈਪ ਲਈ ਤੁਸੀਂ ਕੀ ਕੀ ਕੁਛ ਕੀਤਾ?
ਔਰ ਯਾਰ ਯੂਨੀਅਨ ਨੇ ਪ- ਪਤਾ ਨਹੀਂ ਕੀ ਸਿਸਟਮ ਬਣਾ ਰੱਖਿਆ, ਧੱਕਾ ਕਰ ਰਹੇ, ਆਮ ਲੋਕਾਂ ਨੂੰ ਚੜਾ ਨਹੀਂ ਰਹੀ ਬੱਸਾਂ ਤੇ। ਸਟੂਡੈਂਟ ਹੈਗੇ ਆ, ਅਸੀਂ ਖੜ ਕੇ ਜਾਣ ਨੂੰ ਤਿਆਰ ਆ, ਤੇ ਇਹਨਾਂ ਨੂੰ ਕੀ ਦਿੱਕਤ ਹੈਗੀ ਆ?
ਚੰਡੀਗੜ੍ਹ ਵਿੱਚ ਪਟਿਆਲਾ ਪੇਪਰ ਹੈ, ਜਿਹਦੇ ਕਾਰਨ ਬੱਚੇ ਨੇ ਸਫ਼ਰ ਤੇ ਕਰਨਾ ਔਰ ਜਾਣਾ ਹੈ।
ਅਡਜਸਟਮੈਂਟ ਕਰੀ ਜਾਂਦੇ ਹਾਂ, ਜਿਵੇਂ ਕੋਈ ਇੱਕ ਅੱਧੀ ਕੋਈ ਗੱਡੀ ਸਪੈਸ਼ਲ ਭੇਜ ਰਹੇ ਹਾਂ ਜੀ, ਬਸ ਇਹੀ ਕਰ ਰਹੇ ਹਾਂ ਜੀ।
ਸਪੈਸ਼ਲ ਗੱਡੀਆਂ ਵੀ ਸਭ ਭੇਜੀਆਂ?
ਹਾਂਜੀ, ਇੱਕ ਦੋ ਗੱਡੀਆਂ ਸਪੈਸ਼ਲ ਵੀ ਭੇਜੀਆਂ ਜੀ ਅਸੀਂ।
ਮੇਰਾ ਨਾਮ ਸ਼ਹਿਨਾਜ਼ ਕੌਰ ਹੈ। ਸਾਨੂੰ ਬੱਚੇ ਬੱਸਾਂ ਦੇ ਕਰਕੇ ਬਹੁਤ ਜ਼ਿਆਦਾ ਤਕਲੀਫ ਆ ਰਹੀ ਹੈ। ਠੀਕ ਹੈ, ਅਸੀਂ ਮਾਤਾ ਦੇ ਜਾਣਾ ਸੀ ਜੀ, ਇਸ ਕਰਕੇ ਬੱਸਾਂ ਦੇ ਵਿੱਚ ਓਨਲੀ ਜਿੰਨੀਆਂ ਬਵੰਜਾ ਸੀਟਾਂ ਓਨੀਆਂ ਹੀ ਦਿੱਤੀਆਂ ਜਾ ਰਹੀਆਂ ਤੇ ਸਾਨੂੰ ਬਹੁਤ ਜ਼ਿਆਦਾ ਤਕਲੀਫ ਆ ਰਹੀ ਹੈ। ਸਰਕਾਰ ਵੱਲੋਂ ਸਾਡੀ ਇਹੀ ਅਪੀਲ ਹੈ ਕਿ ਬੱਸਾਂ ਹੋਰ ਲਾਗੂ ਕੀਤੀਆਂ ਜਾਣ, ਨਾਲੇ ਆਧਾਰ ਕਾਰਡ ਬੰਦ ਕੀਤੇ ਜਾਣ।
ਆਧਾਰ ਕਾਰਡ ਬੰਦ ਹੋਣੇ ਚਾਹੀਦੇ ਆ?
ਹਾਂਜੀ, ਆਧਾਰ ਕਾਰਡ ਬੰਦ ਆਧਾਰ ਕਾਰਡ ਬੰਦ ਹੋਣੇ ਚਾਹੀਦੇ, ਕਿਉਂਕਿ ਲੇਡੀਜ਼ ਆਮ ਤੌਰ ਤੇ ਉੱਦਾਂ ਹੀ ਚੜੀ ਜਾਂਦੀਆਂ ਨੇ ਰਿਸ਼ਤੇਦਾਰੀ, ਉਹੀ ਚੜੀ ਜਾਂਦੀਆਂ ਨੇ ਰਿਸ਼ਤੇਦਾਰੀ ਦੇ ਵਿੱਚ ਜਾਣ ਖਾਤਰ, ਇੱਧਰ ਉੱਧਰ, ਬਸ ਇਦਾਂ ਹੀ ਚੜੀ ਜਾਂਦੀਆਂ ਨੇ।
ਹੋਣੇ ਚਾਹੀਦੇ ਆ?
ਕੰਮ ਤਾਂ ਕੋਈ ਹੋਊਗਾ, ਜਿਹੜੀ ਆਉਣੀ ਹੈ ਲੇਡੀਜ਼?
ਕੰਮ ਹੋਊਗਾ, ਪਰ ਆਮ ਜ਼ਿਆਦਾ ਚੜਦੀਆਂ ਨੇ।
ਇਹ ਲੱਗਦਾ ਵੀ ਜ਼ਿਆਦਾ ਚੱਲਦੀਆਂ ਹੁਣ, ਪਹਿਲਾਂ ਆਮ ਨਹੀਂ ਜਾਂਦੀਆਂ ਸੀ ਰਿਸ਼ਤੇਦਾਰੀ 'ਚ, ਹੁਣ ਜ਼ਿਆਦਾ ਜਾਣ ਲੱਗ ਗਈਆਂ।
ਜ਼ਿਆਦਾ। ਹੁਣ ਆਧਾਰ ਕਾਰਡ ਫ੍ਰੀ ਕਰਤੇ ਸਰਕਾਰ ਨੇ, ਇਹੀ ਕੀਤਾ, ਇਹੀ ਅਪੀਲ ਹੈ।
ਇੱਕ ਜਿਹੜੀਆਂ ਨੌਕਰੀਆਂ ਕਰਦੀਆਂ ਲੇਡੀਜ਼, ਉਹ ਵੀ ਫ੍ਰੀ ਜਾਣ ਜਾ ਰਹੀਆਂ ਵਾ, ਲੱਗਦਾ ਉਹਦੇ ਤੇ ਸਰਕਾਰ ਨੂੰ ਸੋਚਣਾ ਚਾਹੀਦਾ।
ਸੋਚੇ, ਜ਼ਰੂਰ ਸੋਚੇ, ਕਿਉਂ ਨਾ ਸੋਚੇ।
ਅਭੀ ਜਿਨ੍ਹਾਂ ਨੇ ਤਨਖਾਹ ਲੈਣੀ ਆ, ਉਹਨਾਂ ਨੂੰ ਅਹ, ਪੈਸੇ ਦੇਣੇ ਚਾਹੀਦੇ ਆ।
ਹਾਂ, ਦੇਣੇ ਚਾਹੀਦੇ, ਕਿਉਂਕਿ ਦੇਖੋ ਸਾਰੇ ਆਪ ਦਾ ਕਮਾਉਂਦੇ ਨੇ ਹਨਾ, ਸਾਰੇ ਆਪ ਦਾ ਖਾਂਦੇ, ਅਸੀਂ ਵੀ ਆਪ ਦਾ ਕਮਾ ਕੇ ਖਾਣਾ। ਹੁਣ ਸਾਨੂੰ, ਅਸੀਂ ਜਾਂਦੇ ਹਾਂ, ਸਾਨੂੰ ਟਿਕਟ ਮੰਗ ਲੈਂਦੇ ਨੇ, ਹੁਣ ਅਸੀਂ ਕਿੱਧਰ ਜਾਏ? ਸਾਡੇ ਜਦੋਂ ਟਿਕਟਾਂ ਮੰਗਦੇ ਨੇ।
ਤੁਹਾਡੀ ਟਿਕਟ ਲੱਗਦੀ ਆ?
ਹਾਂਜੀ, ਸਾਨੂੰ ਟਿਕਟ ਦੇਣੀ ਪੈਂਦੀ ਹੈ, ਸਾਡੇ ਨਾਲ ਲੜ ਪੈਂਦੇ ਨੇ।
ਇੱਕ ਸਟੂਡੈਂਟ, ਮੇਰਾ ਨਾਮ ਮਨੋਜ ਕੁਮਾਰ ਹੈ ਤੇ ਮੈਂ ਇੱਥੇ ਤਕਰੀਬਨ ਤਿੰਨ ਘੰਟੇ ਤੋਂ ਹਰਾਸਮੈਂਟ ਹੋ ਰਹੀ ਹੈ। ਮੈਂ ਭਗਵੰਤ ਮਾਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦਾ ਵੀ ਲੋਕੀ ਤਾਂ ਭੱਜ ਭੱਜ ਚੜ੍ਹ ਜਾ ਰਹੇ ਆ, ਤੁਸੀਂ ਲਿਮਟਡ ਸੀਟਾਂ ਰੱਖ ਲਈਆਂ, ਪਰ ਤੁਸੀਂ ਪੇਪਰ ਵੀ ਰੱਖ ਲਿਆ ਚੰਡੀਗੜ੍ਹ ਨੂੰ, ਤੇ ਸਾਡੇ ਹੈਂਡੀਕੈਪ ਲਈ ਤੁਸੀਂ ਕੀ ਕੀ ਕੁਛ ਕੀਤਾ?
ਤੁਸੀਂ ਹੈਂਡੀਕੈਪ?
ਮੈਂ ਹੈਂਡੀਕੈਪ ਆ, ਮੈਂ ਤਿੰਨ ਘੰਟੇ ਤੋਂ ਇੰਤਜ਼ਾਰ ਕਰ ਰਿਹਾ, ਮੈਂ ਕਿਹੜੀ ਬੱਸ ਤੇ ਚੜ੍ਹਾਂ ਤੇ ਕਿਹੜੀ ਬੱਸ ਤੇ ਨਾ ਚੜ੍ਹਾਂ। ਮੈਨੂੰ ਮੈਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਮੈਨੂੰ ਮੈਂ ਭਗਵੰਤ ਮਾਨ ਸਰਕਾਰ ਤੋਂ ਇਹ ਅਪੀਲ ਕਰਨਾ ਚਾਹੁੰਦਾ, ਜਾਂ ਤਾਂ ਵੀ ਤੁਸੀਂ ਕੋਈ ਵੀ ਨਿਯਮ ਲਾਗੂ ਕਰੋ, ਉਸ ਚੀਜ਼ ਤੇ ਪਰਖ ਪਰਖ ਤੇ ਪੜਤਾਲ ਹਮੇਸ਼ਾ ਕਰਕੇ ਕਰੋ। ਇਹ ਹਰਾਸਮੈਂਟ ਲੋਕਾਂ ਨੂੰ ਤਾਂ ਹੋ ਰਹੀ ਹੈ, ਪਰ ਜਿਹੜੇ ਹੈਂਡੀਕੈਪ ਨੂੰ ਹੋ ਰਹੀ ਹੈ, ਉਹ ਉਹ ਮਾੜੀ ਮੋਟੀ ਤਾਂ ਸਮਝੋ ਨਾ।
ਪੇਪਰ ਤੁਹਾਡਾ ਚੰਡੀਗੜ੍ਹ ਹੈ?
ਮੇਰਾ ਪੇਪਰ ਚੰਡੀਗੜ੍ਹ ਹੈ।
ਕਦੋਂ ਹੈ?
ਮੇਰਾ ਕੱਲ੍ਹ ਸੁਬਾਹ ਹੈ ਪੇਪਰ।
ਇੱਕ ਪਾਸੇ ਲੇਡੀਜ਼ ਨੌਕਰੀਆਂ ਕਰਦੀਆਂ, ਉਹ ਵੀ ਫ੍ਰੀ ਜਾ ਰਹੀਆਂ, ਦੂਸਰੇ ਪਾਸੇ ਹੈਂਡੀਕੈਪ ਨੂੰ ਸਹੂਲਤਾਂ ਪੂਰੀਆਂ ਨਹੀਂ ਦਿੱਤੀਆਂ ਜਾ ਰਹੀਆਂ।
ਮੈਂ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਵੀ ਔਰਤਾਂ ਚੱਲ ਸਕਦੀਆਂ, ਕਿਰਾਇਆ ਭਰ ਸਕਦੀਆਂ, ਉਹਨਾਂ ਨੂੰ ਮਾਫ ਹੈ, ਪਰ ਮੇਰੇ ਵਰਗੇ ਤੋਂ ਤੁਸੀਂ ਅੱਧੀ ਟਿਕਟ ਲੈ ਰਹੇ ਹੋ, ਉਹ ਚੀਜ਼ ਕਿਉਂ ਲੈ ਰਹੇ ਹੋ? ਮੈਂ ਇਹ ਚੀਜ਼ ਸਵਾਲ ਪੁੱਛਣਾ ਚਾਹੁੰਦਾ ਸਰਕਾਰ ਤੋਂ ਵੀ ਜਿਹੜੇ ਤ- ਕਿਰਾਇਆ ਦੇ ਸਕਦੇ ਆ, ਉਹਨਾਂ ਨੂੰ ਤਾਂ ਲਓ, ਜਿਹੜੇ ਨਹੀਂ ਦੇ ਸਕਦੇ ਉਹਨਾਂ ਤੋਂ ਚਲੋ ਮੰਨਦਾ ਵੀ ਨਹੀਂ ਦੇ ਸਕਦੇ, ਪਰ ਜਿਹੜਾ ਹੈਂਡੀਕੈਪ ਦਾ ਕਿਰਾਇਆ ਤੁਸੀਂ ਅੱਧਾ ਕਿਉਂ ਲੈ ਰਹੇ ਹੋ ਫਿਰ?
ਨਹੀਂ, ਜਿਹੜੇ ਨੌਕਰੀ ਤੇ ਜਾਂਦੀਆਂ ਲੜਕੀਆਂ, ਨੌਕਰੀ ਤੇ ਔਰਤਾਂ ਜਾਂਦੀਆਂ, ਉਹ ਵੀ ਫ੍ਰੀ ਜਾਂਦੀਆਂ ਬੱਸਾਂ ਤੇ।
ਹਾਂਜੀ ਹਾਂਜੀ ਉਹ ਚੀਜ਼ ਤਾਂ ਗਲਤ ਹੈ ਨਾ। ਸਰਕਾਰ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਨਾ ਵੀ ਵਿੱਚ ਲੋਕਾਂ ਦੇ ਵਿੱਚ ਬੈਠ ਕੇ ਸੁਣੋ, ਫਿਰ ਪਤਾ ਲੱਗੇਗਾ। ਮੈਂ ਸਰਕਾਰ ਦਾ ਕੰਪਲੇਂਟ ਨੰਬਰ ਤੇ ਵੀ ਗੁ- ਗੁਜ਼ਾਰਿਸ਼ ਕਰ ਰਿਹਾ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਬਹੁਤ ਗਲਤ ਗੱਲ ਹੈ ਸਰਕਾਰ ਦੀ, ਬਹੁਤ ਮਾੜੀ ਮਾੜੀ ਗੱਲ ਹੈ ਸਰਕਾਰ ਦੀ। ਜੇ ਤੁਸੀਂ ਪੜ੍ਹੇ ਲਿਖੇ ਵੱਲੋਂ ਹੁੰਗਾਰਾ ਭਰ ਰਹੇ ਹੋ, ਮੈਂ ਨਹੀਂ ਮੰਨਦਾ ਤੁਸੀਂ ਹੁੰਗਾਰਾ ਭਰ ਰਹੇ ਹੋ।
ਤੇ ਤੁਸੀਂ ਚੜ੍ਹ ਨਹੀਂ ਰਹੇ?
जाना, अम्बाला जाना, फिर अम्बाला की बस नहीं मिली मेरे को, अम्बाला जाना।
ਅੱਛਾ, ਪਰ ਚੜ੍ਹ ਕਿਉਂ ਨਹੀਂ ਰਹੇ ਬੱਸ ਤੇ?
बस के गेट नहीं खुलने, चढ़ तो जब
ਅੱਛਾ, ਗੇਟ ਬੰਦ ਕਰ ਲਿਆ?
तो खोली नहीं, अंदर बैठे पता नहीं क्यों।
ਨਹੀਂ ਤਾਂ ਸੀਟें ਫੁੱਲ ਹੈ।
नहीं है, नहीं खोला जी अंदर बैठे।
ਹਾਂਜੀ, ਕੀ ਨਾਮ ਹੈ?
ਕੀ ਨਾ
ਹਾਂਜੀ, ਮੇਰਾ ਨਾਮ ਸੁਰਿੰਦਰਪਾਲ ਸਿੰਘ ਆ, ਫਾਜ਼ਿਲਕਾ ਤੋਂ ਆਇਆ ਮੈਂ। ਕੱਲ੍ਹ ਨੂੰ ਸਾਡਾ ਪੇਪਰ ਆ ਤੇ ਅਸੀਂ ਚੰਡੀਗੜ੍ਹ ਚੱਲੇ ਆ। ਔਰ ਇਹ ਯੂਨੀਅਨ ਨੇ ਪ- ਪਤਾ ਨਹੀਂ ਕੀ ਸਿਸਟਮ ਬਣਾ ਰੱਖਿਆ, ਧੱਕਾ ਕਰ ਰਹੇ, ਆਮ ਲੋਕਾਂ ਨੂੰ ਚੜਾ ਨਹੀਂ ਰਹੀ ਬੱਸਾਂ ਤੇ, ਜਿਹਦੇ ਕਾਰਨ ਬੜੀ ਪਰੇਸ਼ਾਨੀ ਹੋ ਰਹੀ ਹੈ। ਮਤਲਬ ਹੁਣ ਸਟੂਡੈਂਟ ਹੈਗੇ ਆ, ਅਸੀਂ ਖੜ ਕੇ ਜਾਣ ਨੂੰ ਤਿਆਰ ਆ ਤੇ ਇਹਨਾਂ ਨੂੰ ਕੀ ਦਿੱਕਤ ਹੈਗੀ ਆ?
ਪੇਪਰ ਹੈ ਕੱਲ?
ਹਾਂਜੀ, ਕੱਲ ਪੇਪਰ ਹੈ ਸਾਡਾ।
ਪੇਪਰ ਮਿਸ ਹੋ ਸਕਦਾ ਇਸ ਨਾਲ?
ਪੇਪਰ ਪੇਪਰ ਦਾ ਕੀ ਮਿਸ ਹੋਣਾ ਜੀ, ਸਾਡਾ ਪੇਪਰ ਰਹਿ ਸਕਦਾ ਇਹਦੇ ਕਾਰਨ ਤਾਂ। ਔਰ ਇਹ ਹੋਏਗਾ ਬਸ ਇਹ ਯੂਨੀਅਨ ਦੇ ਕਾਰਨ ਹੀ ਹੋਏਗਾ, ਜੇਕਰ ਹੋਏਗਾ ਤਾਂ।
ਨਹੀਂ, ਉਹਨਾਂ ਦੀ ਆਪਦੀਆਂ ਸਮੱਸਿਆਵਾਂ ਨੇ ਜਿਹੜੀਆਂ ਗੱਲ।
ਸਮੱਸਿਆਵਾਂ ਨੇ ਤਾਂ ਉਹ ਸਰਕਾਰ ਦੇ ਅੱਗੇ ਕਰਨਾ, ਪਰ ਸ- ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ ਇਹਨਾਂ ਦਾ?
ਖੜ ਕੇ ਜਾਣਾ ਤਾਂ ਵੈਸੇ ਵੀ ਗੈਰ ਕਾਨੂੰਨੀ ਆ।
ਤੇ ਗੈਰ ਕਾਨੂੰਨੀ ਆਜ਼ਾਦੀ ਤੋਂ ਬਾਅਦ ਖੜ ਕੇ ਹੀ ਜਾਂਦੇ ਪਏ ਹਾਂ ਅਸੀਂ।
ਨਹੀਂ, ਸਰਕਾਰ ਤੋਂ ਨਹੀਂ ਮੰਗ ਕਰਨੀ ਚਾਹੀਦੀ ਵੀ ਬੱਸਾਂ ਹੋਰ ਦੇਣੀਆਂ ਚਾਹੀਦੀਆਂ ਸਰਕਾਰ ਨੂੰ?
ਨਹੀਂ ਜੀ ਨਹੀਂ, ਇਹ ਇਹਨਾਂ 'ਚ ਅੱਧੇ ਤਾਂ ਸਿਫਾਰਸ਼ੀ ਲੱਗੇ ਹੋਏ ਆ, ਧੱਕਾ ਬਿਲਕੁਲ ਕਰ ਰਹੇ ਆ ਇਹ ਯੂਨੀਅਨ ਵਾਲੇ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਮਾਮਲਾ ਜਿਹੜਾ ਹੈ? ਪਥਰਾਲੇ ਵੀ ਮਾਮਲਾ ਹੋਇਆ ਇਸ ਤੇ ਹੁਣ ਵੀ ਡੀਪੂ ਇੱਥੇ ਬੱਸ ਅੱਡੇ 'ਚ ਰਸ਼ ਬਹੁਤ ਜ਼ਿਆਦਾ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪ੍ਰਧਾਨ ਬਠਿੰਡਾ ਡਿਪੂ। ਜੇਕਰ ਤੁਸੀਂ ਪਥਰਾਲੇ ਦੀ ਗੱਲ ਕਰਦੇ ਹੋ ਤਾਂ ਕੁਝ ਸਵਾਰੀਆਂ ਨੇ ਬੱਸ ਨੂੰ ਰੋਕਿਆ ਸੀ ਵੀ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ, ਕਿਉਂਕਿ ਜੋ ਸਰਕਾਰ ਦੇ ਕਾਨੂੰਨਾਂ ਮੁਤਾਬਕ, ਹਦਾਇਤਾਂ ਮੁਤਾਬਕ ਜਿਹੜੀਆਂ ਬਵੰਜਾ ਸਵਾਰੀਆਂ ਬੱਸ ਦੇ ਵਿੱਚ ਕੀਤੀਆਂ ਨੇ, ਤਾਂ ਦੇਖਿਆ ਗਿਆ ਸੀ ਵੀ ਜਿਹੜੀ ਬੱਸ ਹੈ ਇੱਕ ਡਬਲ ਤੋਂ ਜਿਹੜੀ ਚੱਲ ਕੇ ਆਉਂਦੀ ਹੈ ਤਾਂ ਪਿੱਛੋਂ ਸੀਟਡ ਹੋ ਜਾਂਦੀ ਹੈ ਔਰ ਪਥਰਾਲੇ ਦੇ ਬੱਸ ਸਟੈਂਡ ਤੇ ਜੋ ਸਵਾਰੀ ਖੜੀ ਹੈ ਰਹਿ ਜਾਂਦੀ ਹੈ। ਤਾਂ ਉਹਨਾਂ ਦੇ ਪਿੰਡ ਵਾਸੀਆਂ ਦੁਆਰਾ ਜਾਂ ਕੋਈ ਕਿਸਾਨ ਜਥੇਬੰਦੀਆਂ ਦੁਆਰਾ ਉਹ ਬੱਸ ਨੂੰ ਰੋਕਿਆ ਗਿਆ ਸੀ। ਤਾਂ ਜਦੋਂ ਉੱਥੇ ਕੋਈ ਗੱਲਬਾਤ ਚੱਲੀ ਤੇ ਉਹਨਾਂ ਨੂੰ ਅਸੀਂ ਪ੍ਰੋਪਰ ਦੱਸਿਆ, ਸਮਝਾਇਆ ਵੀ ਜਿਹੜਾ ਇਹ ਸਰਕਾਰ ਦੀਆਂ ਹਦਾਇਤਾਂ ਨੇ ਔਰ ਮੈਨੇਜਮੈਂਟ ਨੇ ਇੱਦਾਂ ਦੇ ਕਾਨੂੰਨ ਬਣਾ ਦਿੱਤੇ ਨੇ ਕਨੈਕਟਰ ਡਰਾਈਵਰ ਤੇ, ਜਿਹਦੇ ਕਾਰਨ ਇਹ ਬਵੰਜਾ ਸਵਾਰੀਆਂ ਦਾ ਫੈਸਲਾ ਲੈਣਾ ਪਿਆ। ਤੇ ਇੱਕ ਵਾਰ ਜਿਹੜਾ ਉਹ ਮਸਲਾ ਟਿਕ ਚੁੱਕਿਆ। ਔਰ ਜੇਕਰ ਤੁਸੀਂ ਅੱਜ ਬਠਿੰਡੇ ਬੱਸ ਸਟੈਂਡ ਦੀ ਗੱਲ ਕਰੋ ਜਾਂ ਕਾਊਂਟਰਾਂ ਦੀ ਗੱਲ ਕਰੋ, ਚੰਡੀਗੜ੍ਹ ਵਿੱਚ ਪਟਿਆਲਾ ਪੇਪਰ ਹੈ, ਜਿਹਦੇ ਕਾਰਨ ਬੱਚੇ ਨੇ ਸਫ਼ਰ ਤੇ ਕਰਨਾ ਔਰ ਜਾਣਾ ਹੈ, ਔਰ ਜਿਹਦੇ ਕਾਰਨ ਬੱਸਾਂ ਦੀ ਘਾਟ ਦੇ ਕਾਰਨ ਔਰ ਬਵੰਜਾ ਸੀਟਾਂ ਦੇ ਕਾਰਨ ਜਿਹੜਾ ਰਸ਼ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਔਰ ਜਿਹਦੇ ਕਾਰਨ ਇੱਥੇ ਵੀ ਅਜੇ ਬਹੁਤ ਤਰ੍ਹਾਂ ਦੀ ਹਲਚਲ ਹੋ ਰਹੀ ਹੈ, ਜਾਂ ਸਟੂਡੈਂਟ ਦੁਆਰਾ ਹੱਲਾ ਕੀਤਾ ਜਾ ਰਿਹਾ ਜਾਂ ਇਹ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ ਵੀ ਜਿਹੜੀਆਂ ਸਾਨੂੰ ਬੱਸਾਂ ਉਹ ਪ੍ਰੋਪਰ ਦਿੱਤੀਆਂ ਜਾਣ ਜਾਂ ਜੋ ਬਵੰਜਾ ਸਵਾਰੀਆਂ ਦਾ ਜੋ ਸਿਸਟਮ ਲਾਗੂ ਕੀਤਾ ਉਹਨੂੰ ਖਤਮ ਕੀਤਾ ਜਾਵੇ।
ਸਰਕਾਰ ਨਾਲ ਕੋਈ ਗੱਲਬਾਤ ਹੋਈ? ਕਾਫੀ ਦਿਨ ਹੋ ਗਏ ਬਵੰਜਾ ਸੀਟਾਂ ਉਹਦਾ ਮਾਮਲਾ ਚੱਲਦਾ।
ਅਸੀਂ ਜਥੇਬੰਦੀ ਦੇ ਲੀਕੇ ਪ੍ਰੋਗਰਾਮ ਮੁਤਾਬਕ ਜਿਹੜਾ ਛੱਬੀ ਤਰੀਕ ਨੂੰ ਮੁੱਖ ਮੰਤਰੀ ਦਾ ਘਿਰਾਓ ਦਾ ਪ੍ਰੋਗਰਾਮ ਰੱਖਿਆ ਸੀ, ਤਾਂ ਉੱਥੇ ਸਾਨੂੰ ਲੁਧਿਆਣੇ ਦੇ ਪ੍ਰਸ਼ਾਸਨ ਦੁਆਰਾ ਇੱਕ ਤਰੀਕ ਨੂੰ ਜਿਹੜੀ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਹੋਈ ਹੈ, ਇੱਕ ਤਰੀਕ ਨੂੰ ਅਸੀਂ ਮੀਟਿੰਗ ਕਰਨੀ ਹੈ ਔਰ ਜਿਹੜਾ ਸਾਡਾ ਸੰਘਰਸ਼ ਹੈ ਉਹ ਪ੍ਰੋਪਰ ਚੱਲ ਰਿਹਾ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ?
ਬਲਵੀਰ ਸਿੰਘ ਹੈ ਜੀ, ਇੰਸਪੈਕਟਰ ਬਠਿੰਡਾ ਡਿਪੂ, ਐਮਐਸਏ ਦੀ ਡਿਊਟੀ ਜੀ ਮੇਰੀ।
ਹਾਂਜੀ, ਇੱਥੇ ਜਿਹੜੇ ਆਪਣਾ ਬੱਚੇ ਆਪਣਾ ਪੇਪਰ ਹੈ, ਕਾਫੀ ਪਰੇਸ਼ਾਨ ਹੋ ਰਹੇ ਆ, ਕੀ ਕਹਿਣਾ ਚਾਹੁੰਦੇ ਸਾਰੇ?
ਨਹੀਂ ਦੇਖੋ ਜੀ, ਹੁਣ ਇਹ ਜਥੇਬੰਦੀ ਵੱਲੋਂ ਬਵੰਜਾ ਸਵਾਰੀਆਂ ਚੜਾਉਣ ਦਾ ਇਹਨਾਂ ਨੇ ਐਲਾਨ ਕੀਤਾ ਹੋਇਆ, ਫਿਰ ਵੀ ਅਸੀਂ ਹਮ, ਪਿਆਰ ਮੁਹੱਬਤ ਨਾਲ ਕੁਛ ਕਹਿ ਕਹਾ ਕੇ ਤਕਰੀਬਨ ਬਵੰਜਾ ਸੀਟਾਂ ਤਰ ਕਰਕੇ ਅਸੀਂ ਐਡਜਸਟਮੈਂਟ ਕਰੀ ਜਾਂਦੇ ਹਾਂ, ਜਿਵੇਂ ਕੋਈ ਇੱਕ ਅੱਧੀ ਕੋਈ ਗੱਡੀ ਸਪੈਸ਼ਲ ਭੇਜ ਰਹੇ ਹਾਂ ਜੀ, ਬਸ ਇਹੀ ਕਰ ਰਹੇ ਹਾਂ ਜੀ।
ਸਪੈਸ਼ਲ ਗੱਡੀਆਂ ਵੀ ਸਭ ਭੇਜੀਆਂ?
ਹਾਂਜੀ, ਇੱਕ ਦੋ ਗੱਡੀਆਂ ਸਪੈਸ਼ਲ ਵੀ ਭੇਜੀਆਂ ਜੀ ਅਸੀਂ।